ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ tirath singh ਤੇ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਅੱਜ ਸ਼ਾਰਟ ਵੀਡੀਓ ਲੈ ਕੇ ਆਏ ਆ। ਪਿਛਲੀ ਵੀਡੀਓ ਦੇ ਵਿੱਚ ਕੁਐਸਚਨ ਆਇਆ ਸੀ, ਬੱਚਿਆਂ ਦੇ ਕਮੈਂਟ ਵੀ ਆਏ, ਫੋਨ ਕਾਲਸ ਵੀ ਆਈਆਂ, ਕਿਉਂਕਿ ਨਾ ਜਿਹੜਾ ਹੁਣ ਆ ਵੀਕ ਸਟਾਰਟ ਹੋ ਗਿਆ ਬੜਾ ਚੈਲੰਜਿੰਗ ਆ ਹਰ ਬੱਚੇ ਨੂੰ। ਲਾਲਚ ਮੈਂ ਤਾਂ ਕਹੂੰਗਾ ਹੋਣਾ ਵੀ ਚਾਹੀਦਾ ਪੇਰੈਂਟਸ ਨੂੰ ਵੀ ਹੈ ਕਿ ਕਿਤੇ ਉਹਨੂੰ ਡਬਲ ਜੀਆਈਸੀ ਨਾ ਪੇ ਕਰਨੀ ਪੈ ਜੇ। ਕਿਹੜੇ ਬੱਚਿਆਂ ਨੂੰ? ਜਿਹੜੇ ਬੱਚਿਆਂ ਨੇ ਨਾ ਸਭ ਕੁਝ ਸਰਕਾਰੀ ਕਾਲਜ ਵੀ ਲੈ ਲਿਆ, ਫੀ ਪੇਮੈਂਟ ਵੀ ਕਰਤੀ ਆ, ਬਟ ਹਜੇ ਨਾ LOA ਨਹੀਂ ਆ ਰਹੀ। ਹਾਂ, ਕਈ ਕਾਲਜ ਤਾਂ LOA ਦਿੰਦੇ ਨਹੀਂ, ਬਟ ਉਹ Fee Receipt ਜ਼ਰੂਰ ਦਿੰਦੇ ਕਿ ਤੁਹਾਡੇ ਪੈਸੇ ਸਾਨੂੰ ਜਿਹੜੇ ਕਿ ਪਹੁੰਚ ਚੁੱਕੇ ਆ। ਕਈ ਕਾਲਜ ਉਹ ਵੀ ਦਸ ਪੰਦਰਾਂ ਦਿਨ ਜਿਹੜੇ ਕੀ ਆ ਲੈ ਲੈਂਦੇ ਆ। ਸਵਾਲ ਉੱਠਦਾ ਵਾ ਕਿ ਮੈਂ ਇਸ ਤੋਂ ਬਿਨਾ ਫਾਈਲ ਲਾ ਸਕਦਾ? ਕਿ ਮੈਂ ਜਿਹੜੀ ਇੰਡੀਆ ਤੋਂ TT ਕਰਾਈ, ਮੇਰੇ ਤੋਂ ਤਾਂ ਪ੍ਰੂਫ ਆ ਨਾ, ਮੇਰੇ ਬੈਂਕ ਚੋਂ ਪੈਸੇ ਗਏ, ਪ੍ਰੂਫ ਆ ਨਾ, ਕਿ ਉਹ ਲਾ ਕੇ ਮੈਂ ਜਿਹੜੀ ਫਾਈਲ ਲਾ ਸਕਦਾ ਵਾਂ? ਤਾਂ ਅੱਜ ਮੈਂ ਦੱਸੂਗਾ ਬੇਟਾ, ਬੱਚਿਆਂ ਨੂੰ ਕਹੂੰਗਾ ਕਿ ਜ਼ਰੂਰ ਵੇਟ ਕਰ ਲਓ। ਮੈਂ ਐਡਵਾਈਜ਼ ਨਹੀਂ ਕਰੂੰਗਾ, ਐਡਵਾਈਸ ਤਾਂ ਕਹੂੰਗਾ ਜੇ ਤੁਹਾਨੂੰ ਕਾਲਜ ਲਿਖ ਕੇ ਦੇ ਦਿੰਦਾ ਕਿ ਹਾਂਜੀ ਸਾਨੂੰ ਤੁਹਾਡੇ ਪੈਸੇ ਰਿਸੀਵ ਹੋਏ ਹੋਏ ਆ, ਤੁਸੀਂ ਫਾਈਲ ਲਾ ਦਿਓ, then ਲਾਓ। ਕਿਉਂ ਕਹਿ ਰਿਹਾ? ਇੱਕ ਦਸੰਬਰ ਤੋਂ LOA ਵੈਰੀਫਾਈ ਹੋਣੀਆਂ ਸਟਾਰਟ ਹੋਈਆਂ। ਸਭ ਨੂੰ ਪਤਾ ਕਿ ਐਮਬੈਸੀ ਵੀ ਸਟ੍ਰਿਕਟ ਹੋਈ ਆ। ਉਹ ਸਿਰਫ ਕਿਉਂ ਹੋਈ ਹੈ ਕਿ ਬੱਚਿਆਂ ਨਾਲ ਕਿਤੇ ਧੱਕਾ ਨਾ ਹੋ ਜੇ, ਕਿਤੇ ਉਹਨਾਂ ਨੂੰ fake offer letter, fake L O A ਤੇ ਕਿਤੇ ਬੱਚਾ ਸਟਕ ਨਾ ਹੋ ਜੇ। ਉਹ ਕੀ ਵੈਰੀਫਾਈ ਹੁੰਦੇ ਤੁਹਾਡੇ ਡਾਕੂਮੈਂਟ, ਤੇ ਜੇ ਤੁਹਾਡੇ ਕਾਲਜ ਨੂੰ ਜਿਹੜੀ ਹੈ ਵੈਰੀਫਿਕੇਸ਼ਨ ਚਲੇ ਜਾਂਦੀ ਆ, ਆਪਾਂ ਫੀਸ ਭੇਜੀ ਆ ਪਰ ਹਜੇ ਪਹੁੰਚੀ ਨਹੀਂ, ਹਜੇ ਇੰਟਰਨੈਸ਼ਨਲ ਟ੍ਰਾਂਜੈਕਸ਼ਨ, ਹੁਣ ਛੁੱਟੀਆਂ ਵੀ ਹੈਗੀਆਂ, ਬੈਂਕਿੰਗ ਸੈਕਟਰ 'ਚ ਕਿਤੇ ਡਿਲੇ ਹੁੰਦੀ ਆ, ਉਹਨਾਂ ਕੋਲ ਕਿਤੇ ਉਹ ਚਲੇਗੀ ਜਿਹੜੀ ਕਿ ਵੈਰੀਫਿਕੇਸ਼ਨ ਚੱਲ ਜੇ ਕੀ ਮਤਲਬ ਕਿ ਜਾਣੀ ਆ, ਉਹ ਪੋਜ਼ਿਟਿਵ ਰਿਪੋਰਟ ਨਹੀਂ ਆਇਆ, you never ਨੋ ਕਿੰਨਾ ਨੁਕਸਾਨ ਹੋ ਸਕਦਾ। ਵੀਜ਼ਾ ਤਾਂ ਕਿੱਥੇ ਆਉਣਾ ਉਸ ਵੇਲੇ, ਰਿਫਿਊਜ਼ਲ ਜਾਂ ਕਿਤੇ ਬੈਨ ਜਾਂ ਕਿਸੇ ਮਿਸ ਰੈਪਰੈਜ਼ੈਂਟੇਸ਼ਨ ਕਰਕੇ ਆਪਾਂ ਕਿਤੇ ਸਟਕ ਨਾ ਹੋ ਜਾਈਏ, ਜੋ ਕਿ ਮੇਰਾ ਪਰਸਨਲ ਹੈਗਾ। ਸੋ ਮੈਂ ਉਹ ਰਿਸਕ ਲੈਣ ਦੀ ਕਿਸੇ ਵੀ ਬੱਚੇ ਨੂੰ ਐਡਵਾਈਜ਼ ਨਹੀਂ ਕਰੂੰਗਾ, ਚਾਹੇ ਮੇਰੇ ਵੀ ਬੱਚੇ ਆ। ਮੈਂ ਤਾਂ ਕਹੂੰਗਾ ਬੇਟਾ ਆਪਾਂ ਸ਼ਾਰਟਕਟ ਨਹੀਂ ਮਾਰਨਾ। ਇਸ ਵੇਲੇ ਕੈਨੇਡਾ ਦੀ ਐਮਬੈਸੀ ਪੂਰੇ ਤਰੀਕੇ ਨਾਲ ਮਿਹਰਬਾਨ ਆ। ਮੇਰੇ ਵਰਗਾ ਵੀ ਜਦੋਂ ਕਹਿੰਦਾ ਸੀ ਨਾ ਕਿ ਜਿਹੜਾ ਬੰਦਾ ਸਾਹਮਣੇ ਵਾਲਾ ਗਰੰਟੀ ਤੁਹਾਨੂੰ ਦਿੰਦਾ ਵਾ ਤੇ ਉੱਠ ਕੇ ਚੱਲ ਜਾਓ, ਤੇ ਇਸ ਵੇਲੇ ਜੇ ਗਰੰਟੀ ਮੈਂ ਵੀ ਦੇ ਦੇਵਾਂ ਤਾਂ ਗਲਤ ਨਹੀਂ ਹੋਊਗਾ, ਕਿਉਂਕਿ ਪਿਛਲੇ ਤਿੰਨ ਸਾਢੇ ਤਿੰਨ ਮਹੀਨੇ ਤੋਂ ਸਾਡੀ ਕੋਈ ਰਿਫਿਊਜ਼ਲ ਨਹੀਂ। ਬਹੁਤ ਵੱਡੇ ਮੰਚ ਤੇ ਤੁਹਾਡੇ ਨਾਲ ਜਿਹੜੀ ਕਿ ਚੀਜ਼ ਕਲੈਰਿਟੀ ਦੇ ਰਿਹਾ। ਬਟ ਇਸੇ ਕਹੂੰਗਾ ਵੀਜ਼ਾ ਆਈ ਜਾਣਾ ਵਾ, ਜੀਆਈਸੀ ਦੁਬਾਰਾ ਪੇ ਕਰਨੀ ਵੀ ਪੈਂਦੀ, ਮੈਨੂੰ ਪਤਾ ਫਾਈਨੈਂਸ਼ੀਅਲ ਬਰਡਨ ਆ ਬੇਟਾ, ਕਰ ਜਿਓ, ਕਿਤੇ ਐਦਾਂ ਦਾ ਸਟੈਪ ਨਾ ਕਰ ਜਿਓ ਕਿ ਪੱਕੇ ਹੀ ਆਪਾਂ ਆਪਣੀ ਲਾਈਫ ਦੇ ਰਸਤੇ ਬੰਦ ਕਰ ਜਾਣ। ਇਹ ਮੇਰੀ ਪਰਸਨਲ ਸੁਜੈਸ਼ਨ ਹੈ ਜੋ ਮੈਂ ਆਪਣੇ ਬੱਚੇ ਨਾਲ ਤਾਂ ਕਰੂੰਗਾ, ਹਰ ਪੇਰੈਂਟਸ ਨਾਲ ਬਹਿ ਕੇ ਉਹਨਾਂ ਨੂੰ ਸਮਝਾਉਂਗਾ ਟੈਕਨੀਕਲ ਪੁਆਇੰਟਸ ਨਾਲ, ਕਿਉਂਕਿ ਇਸ ਚੀਜ਼ ਦਾ ਜਵਾਬ ਤੁਸੀਂ ਆਪ ਦੇ ਸਕਦੇ ਆ। ਕਿਉਂਕਿ ਜਦੋਂ ਵੀ ਅੱਜ ਮੈਂ ਕਈ ਵਾਰੀ ਬੱਚੇ ਕਹਿ ਦਿੰਦੇ ਨੇ ਕਿ ਆਪਾਂ ਪੇਮੈਂਟ ਕਰਾਤੀ ਹੈ ਜੀ, ਜਦ ਤੱਕ ਅਗਲੇ ਨੂੰ ਪਹੁੰਚਦੀ ਨਹੀਂ ਨਾ ਤੇ ਉਹ ਚੀਜ਼ ਨੂੰ ਵੈਰੀਫਾਈ ਨਹੀਂ ਕਰਦਾ, ਕਿਉਂਕਿ ਸਮ ਟਾਈਮ ਜਦ ਤੱਕ ਇਨ ਬਿਟਵੀਨ ਜਿਹੜੀ ਕਿ ਜਿਹੜੀ ਪੇਮੈਂਟ ਹੁੰਦੀ ਆ। ਸੋ ਇਸ ਚੀਜ਼ ਨੂੰ ਥੋੜਾ ਜਿਹਾ ਜ਼ਰੂਰ ਬਰੀਕੀ ਚ ਕੰਸੀਡਰ ਕਰਨਾ ਜਿਨ੍ਹਾਂ ਨੇ ਹੁਣ ਫਾਈਲਸ ਲਾਉਣੀਆਂ, ਪਬਲਿਕ ਕਾਲਜ, ਸਰਕਾਰੀ ਕਾਲਜ ਵਾਲੇ ਜਿਹੜੇ ਕਿ ਬੱਚੇ ਹੈਗੇ ਆ। ਇਹ ਨਾ ਹੋਵੇ ਸਭ ਕੁਝ ਆਪਾਂ ਸਹੀ ਕੀਤਾ, ਸਹੀ ਕਾਲਜ ਕੋਰਸ ਲਿਆ, ਕਿਤੇ ਕਿਸੇ ਦੀ ਗਲਤ ਗਾਈਡੈਂਸ ਜਾਂ ਗਲਤ ਸਲਾਹ ਕਰਕੇ ਆਪਾਂ ਫਸ ਜਾਈਏ ਜਾਂ ਕਾਹਲੀ ਕਰਕੇ ਫਸ ਜਾਈਏ। ਜੋ ਮਰਜ਼ੀ ਹੋਵੇ, ਨੁਕਸਾਨ ਐਂਡ ਆਫ ਦਾ ਡੇ ਬੱਚੇ ਦਾ ਹੀ ਹੋਣਾ। ਤੇ ਉਮੀਦ ਕਰਦਾ ਦੋ ਹਜ਼ਾਰ ਚੌਵੀ ਵੀ ਜਿਹੜਾ ਆਉਣ ਵਾਲਾ ਵਾ ਇਦਾਂ ਹੀ ਵਧੀਆ ਰਵੇ, ਤੇ ਹੁਣ ਵੀ ਬਹੁਤ ਵਧੀਆ ਚੱਲ ਰਿਹਾ। ਤੇ ਸਭ ਤੋਂ ਜ਼ਿਆਦਾ ਉਹਨਾਂ ਬੱਚਿਆਂ ਲਈ ਮੈਂ ਪ੍ਰੇ ਕਰੂੰਗਾ ਜਿਨ੍ਹਾਂ ਦੀ ਫਾਈਲਾਂ ਹਜੇ ਵੀ ਸਟਕ ਹੈਗੀਆਂ, ਤੇ ਉਮੀਦ ਕਰਦਾ ਉਹਨਾਂ ਦੇ ਰਿਜ਼ਲਟ ਵੀ ਜਲਦੀ ਤੋਂ ਜਲਦੀ ਜ਼ਰੂਰ ਪੋਜ਼ਿਟਿਵ ਦੇਖਣ ਨੂੰ ਮਿਲਣ ਤੇ ਤੁਹਾਡਾ ਵੀ ਵੀਜ਼ਾ ਜਲਦੀ ਤੋਂ ਜਲਦੀ ਜ਼ਰੂਰ ਆਵੇ। ਸਤਿ ਸ਼੍ਰੀ ਅਕਾਲ ਜੀ।